ਹੈਲੋ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਕੀ ਗੱਲ, ਰੱਖੜੀ ਬੰਨਣ ਨਹੀਂ ਆਉਣਾ?
ਨਾ, ਮੈਂ ਨਹੀਂ ਆਉਣਾ।
ਕਿਉਂ?
ਕਿਉਂਕਿ ਮੈਂ ਤਾਂ ਹਜੇ ਪਿਛਲੇ ਸਾਲ ਵਾਲੀ ਬੰਨੀ ਰੱਖੜੀ ਰਾਸ ਨਹੀਂ ਆਈ। ਕਿਵੇਂ ਮੇਰਾ ਜਲੂਸ ਕੱਢਿਆ ਸੀ, ਤੈਨੂੰ ਯਾਦ ਆ? ਕੁਛ ਤੈਨੂੰ ਸੁਰਤ ਹੈ ਕਿ ਮੈਂ ਤੇਰੇ ਕਿਹੜੇ ਗੁੱਟ ਤੇ ਰੱਖੜੀ ਬੰਨੀ ਸੀ? ਕਿਵੇਂ ਆਂਢ ਗੁਆਂਢ ਜਲੂਸ ਦੇਖਦਾ ਸੀਗਾ, ਲੋਕ ਹੱਸਦੇ ਸੀਗੇ। ਮੈਨੂੰ ਹੀ ਪਤਾ ਮੈਂ ਉੱਥੋਂ ਕਿਹੜੇ ਮੂੰਹ ਨਾਲ ਵਾਪਸ ਆਈ ਹਾਂ, ਕਿਹੜੇ ਕਿਹੜਾ ਜਿਗਰਾ ਲੈ ਕੇ ਆਈ ਸੀ ਮੈਂ।
ਅੱਛਾ, ਤੂੰ ਹਾਲੇ ਤੱਕ ਪੁਰਾਣੀ ਗੱਲ ਭੁੱਲੀ ਨਹੀਂ ਹੈ?
ਕਿਵੇਂ ਭੁੱਲ ਜਾ, ਦੱਸ ਤਾਂ ਸਹੀ, ਮੈਂ ਕਿਵੇਂ ਭੁੱਲ ਜਾ? ਮੈਨੂੰ ਤਾਂ ਪੇਕੇ ਆਉਂਦੇ ਨੂੰ ਵੀ ਡਰ ਲੱਗਦਾ ਹੁਣ, ਅੱਡੇ ਤੇ ਤਾਂ ਹਜੇ ਮੈਂ ਪਹੁੰਚੀ ਨਹੀਂ ਹੁੰਦੀ। ਲੋਕਾਂ ਦੇ ਲਾਂਭੇ ਮੈਨੂੰ ਪਹਿਲਾਂ ਸ਼ੁਰੂ ਹੋ ਜਾਂਦੇ ਆ। ਕੋਈ ਕਹਿੰਦਾ ਤੇਰੇ ਭਰਾ ਨੇ ਮੋਟਰ ਚੋਰੀ ਕਰ ਲਈ, ਕੋਈ ਕਹਿੰਦਾ ਸਾਡੇ ਪੈਸੇ ਮੁੱਕਰ ਗਿਆ, ਕੋਈ ਕਹਿੰਦਾ ਤੁਸੀਂ ਹੀ ਦੇ ਦਿਓ ਜੀ। ਦੱਸ ਹੁਣ ਕਿਵੇਂ ਆਵਾਂ?
ਨਹੀਂ ਨਹੀਂ ਭੈਣੇ, ਰੱਖੜੀ ਬੰਨਣ ਤਾਂ ਤੈਨੂੰ ਆਉਣਾ ਪੈਣਾ। ਮੇਰੇ ਸਾਰੇ ਦੋਸਤਾਂ ਦੇ ਗੁੱਟ ਤੇ ਰੱਖੜੀ ਬੰਨੀ ਹੋਣੀ ਹੈ ਤੇ ਉਹਨਾਂ ਨੇ ਮੈਨੂੰ ਪੁੱਛਣਾ ਵੀ ਤੇਰੀ ਭੈਣ ਕਿਉਂ ਨਹੀਂ ਆਈ। ਉਹਨਾਂ ਨੇ ਤਾਂ ਮੇਰਾ ਮਖੌਲ ਉਡਾਉਣਾ। ਨਾਲੇ ਤੂੰ ਇਹੋ ਜਿਹਾ ਕਿਹੜਾ ਰੱਖੜੀ ਵਾਲਾ ਤਿਉਹਾਰ ਆ ਵੀ ਜਿੱਦੇ ਤੂੰ ਮੇਰੇ ਰੱਖੜੀ ਨਹੀਂ ਬੰਨੀ ਹੈ? ਇਸ ਵਾਰ ਕਿਵੇਂ ਹੋ ਸਕਦਾ ਵੀ ਤੂੰ ਬੰਨ੍ਹਦੀ ਨਹੀਂ ਮੇਰੇ? ਨਾ ਭੈਣੇ, ਐ ਨਾ ਕਰ ਪਲੀਜ਼, ਤੂੰ ਰੱਖੜੀ ਬੰਨਣ ਆ ਜਾ।
ਨਾ ਭਰਾਵਾ, ਤੇਰੇ ਮੂਹਰੇ ਬੰਨੇ ਹੱਥ ਇੱਕ ਗਿਣਦੀ ਆ, ਦੋ ਗਿਣਦੀ ਆ, ਮੈਂ ਨਹੀਂ ਆਉਂਦੀ।
<laughs> ਨਹੀਂ ਨਹੀਂ, ਹੁਣ ਤਾਂ ਭੈਣੇ ਮੈਂ ਤਿੰਨ ਚਾਰ ਦਿਨਾਂ ਤੋਂ ਠੀਕ ਐ। ਤੈਨੂੰ ਲੱਗ ਰਿਹਾ ਮੇਰੀ ਆਵਾਜ਼ ਤੋਂ ਵੀ ਮੇਰਾ ਕੁਝ ਖਾਦਾ ਹੋਇਆ? ਨਹੀਂ ਖਾਦਾ। ਤੂੰ ਭੈਣ ਬਣ ਕੇ ਆ। ਮੈਂ ਤਾਂ ਤੇਰੇ ਲਈ ਇੰਨੇ ਸੋਹਣੇ ਗਿਫਟ ਲਈ ਬੈਠਾਂਗਾ, ਸਾਂਭੀ ਬੈਠਾ ਵੀ ਮੇਰੀ ਭੈਣ ਆਊਗੀ, ਉਹਨੂੰ ਮੈਂ ਗਿਫਟ ਦੇਊਂਗਾ। ਤੂੰ ਕਹਿਣੀ ਆ ਮੈਂ ਆਉਣਾ ਨਹੀਂ। ਤੈਨੂੰ ਆਉਣਾ ਪੈਣਾ ਭੈਣੇ, ਭੈਣ ਬਣ ਕੇ ਦੇਖ ਤੂੰ। ਮੈਂ ਤੇਰੇ ਫੋਨ ਵਿੱਚ ਦੀ ਵੀ ਪੈਰੀ ਹੱਥ ਲਾਉਣ ਨੂੰ ਤਿਆਰ ਹਾਂ, ਪਰ ਤੂੰ ਆ ਭੈਣੇ ਪਲੀਜ਼। ਮਿੰਨਤ ਵਾਲੀ ਗੱਲ ਹੀ ਹੈ, ਮੈਨੂੰ ਸਹੁੰ ਲੱਗੇ ਤੇਰੀ, ਜੋ ਤੂੰ ਕਹੇਂਗੀ ਉਹੀ ਗਿਫਟ ਦੇਊਂਗਾ ਤੈਨੂੰ।
ਚੱਲ ਠੀਕ ਹੈ ਫਿਰ, ਜੇ ਆਹੀ ਗੱਲ ਆ ਨਾ ਤੇ ਫਿਰ ਗਿਫਟ ਮੈਂ ਉਹਦੀ ਮਨਪਸੰਦ ਦਾ ਲਵਾਂਗੀ।
ਜੋ ਤੂੰ ਕਹੇਂਗੀ ਭੈਣੇ, ਉਹੀ ਤੈਨੂੰ ਦੇ ਦੂੰਗਾ ਮੈਂ। ਤੂੰ ਆ ਜਾ ਬਸ।
ਮੁੱਕਰਦਾ ਤਾਂ ਨਹੀਂ? ਮੈਨੂੰ ਭਰੋਸਾ ਨਹੀਂ ਰਿਹਾ ਹੁਣ ਤੇਰੇ ਤੇ।
ਨਹੀਂ ਨਹੀਂ ਭੈਣੇ, ਮੈਨੂੰ ਤੇਰੀ ਸਹੁੰ ਲੱਗੇ, ਜੋ ਤੂੰ ਮੰਗੇਂਗੀ ਉਹੀ ਦੇਊਂਗਾ ਤੈਨੂੰ।
ਚੱਲ ਠੀਕ ਹੈ, ਆਉਣੀ ਆ ਮੈਂ।
ਠੀਕ ਹੈ, ਲੈ ਬੰਨ ਫਿਰ।
ਨਾ, ਪਹਿਲਾਂ ਵਾਅਦਾ ਪੂਰਾ ਕਰ।
ਵਾਦਾ? ਕਿਹੜਾ ਵਾਦਾ?
ਉਹੀ ਤੋਹਫੇ ਵਾਲਾ।
ਲੈ, ਉਹ ਤਾਂ ਭੈਣੇ ਮੈਂ ਕੈਸ਼ ਕਢਾਈ ਬੈਠਾ। ਤੂੰ ਮੈਨੂੰ ਐ ਦੱਸ ਵੀ ਤੈਨੂੰ ਚਾਹੀਦਾ ਕੀ ਹੈ? ਆਈਫੋਨ 15 Pro Max ਲੈ ਦਿਆਂ?
ਨਾ।
ਫਿਰ ਮੈਂ ਐਂ ਕਰਦਾ, ਤੈਨੂੰ ਰਿੰਗ ਲੈ ਦਿੰਦਾ ਗੋਲਡ ਦੀ।
ਨਹੀਂ ਵੀਰੇ।
ਉਹ ਡਾਇਮੰਡ ਦੀ ਲੈ ਦਿੰਦਾ।
ਅਹਾਂ।
ਚੱਲ ਫਿਰ ਏਦਾਂ ਕਰ, ਤੇਰੇ ਕੋਲ ਚੈਨੀ ਨਹੀਂ ਹੈਗੀ ਗਲ ਦੀ, ਉਹ ਲੈ ਦਿੰਦਾ ਨਵੀਂ।
ਓਹੋ ਵੀਰੇ, ਕੁਛ ਮੈਨੂੰ ਨਹੀਂ ਚਾਹੀਦਾ।
ਹੋਰ ਕੀ ਚਾਹੀਦਾ ਤੈਨੂੰ?
ਮੈਨੂੰ ਤੇਰੇ ਤੇ ਇੱਕ ਵਾਅਦਾ ਚਾਹੀਦਾ।
ਵਾਦਾ?
ਹਾਂ।
ਕਿਹੜਾ ਵਾਦਾ?
ਕਿ ਅੱਜ ਤੋਂ ਬਾਅਦ ਤੂੰ ਕੋਈ ਨਸ਼ਾ ਨਹੀਂ ਕਰੇਗਾ। ਤੂੰ ਮੇਰੀ ਸਹੁੰ ਖਾਧੀ ਵੀ ਆ ਤੇ ਹੁਣ ਤੂੰ ਮੁੱਕਰ ਰਿਹਾ। ਮੈਨੂੰ ਪਤਾ ਸੀ ਤੂੰ ਐਂ ਕਰੇਗਾ।
ਭੈਣੇ।
ਮੈਂ ਵਾਅਦਾ ਕਰਦਾ ਭੈਣੇ ਤੇਰੇ ਨਾਲ, ਤੇਰਾ ਭਰਾ ਨਸ਼ੇ ਦੀ ਤੋੜ ਕਰਕੇ ਤਾਂ ਮਰ ਸਕਦਾ ਹੈ, ਪਰ ਨਸ਼ਾ ਕਰਕੇ ਨਹੀਂ ਮਰੂਗਾ।
ਵੀਰੇ ਫਿਰ ਇੱਕ ਭੈਣ ਦੀ ਵੀ ਦੁਆ ਇੱਕ ਭਰਾ ਲਈ ਕਿ ਉਹਦਾ ਵੀਰ ਹਮੇਸ਼ਾ ਚੜ੍ਹਦੀਆਂ ਕਲਾ 'ਚ ਰਹੂਗਾ।
ਸਾਰੀਆਂ ਭੈਣਾਂ ਨੂੰ ਬੇਨਤੀ ਹੈ, ਤੁਸੀਂ ਵੀ ਆਪਣੇ ਭਰਾਵਾਂ ਤੋਂ ਮਹਿੰਗੇ ਮਹਿੰਗੇ ਤੋਹਫੇ ਲੈਣ ਦੀ ਬਜਾਏ ਉਹਨਾਂ ਦੀਆਂ ਕਮਜ਼ੋਰੀਆਂ ਛੁਡਾਉਣ ਦੇ ਵਾਅਦੇ ਕਰਾਓ ਤਾਂ ਕਿ ਪਰਿਵਾਰ ਖੁਸ਼ਹਾਲ ਰਹਿਣ।